ਦੇਖੋ, ਇਹ ਤਾਂ ਉਹ ਦੱਸ ਸਕਦੇ ਆ ਜੀ, ਬੁਖਲਾਹਟ ਖੌਫ ਤਾਂ ਹੈਗਾ, ਪਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜ਼ਿਸ਼ਾਂ ਨੇ, because ਇਹ ਟੁਕੜੇ ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ।
ਬਾਗੀ ਧੜਾ ਲਗਾਤਾਰ ਸਵਾਲ ਚੱਕ ਰਿਹਾ, ਕਦੇ ਭਰਤੀ ਨੂੰ ਬੋਗਸ ਕਿਹਾ ਜਾਂਦਾ, ਕਦੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਜਾਂਚ ਕਰਨ ਤੇ ਕਿੰਤੂ ਪਰੰਤੂ ਕੀਤਾ ਜਾ ਰਿਹਾ।
ਮੇਰਾ ਵੀਰ, ਇਹਨਾਂ ਦੀ ਸਾਰੀ ਭਰਤੀ ਚੰਗੀ,
ਫਾਈਵ ਸਾਈਡ ਦੀ ਕਰਾ ਦਿਓ।
ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਹੈ, ਉਹ ਮਾਨਸਿਕਤਾ 'ਚ ਸੁਧਾਰ ਲਿਆਉਣ ਦੀ ਲੋੜ ਹੈ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ।
ਇੱਕ ਪਾਸੇ ਇੱਕ
ਮਜੀਠੀਆ ਸਾਹਿਬ,
ਅੱਜ ਤੱਕ ਜਿਹਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ ਔਰ ਜਗਦੀਸ਼ ਟਾਈਟਲਰ ਦੇ ਨਾਲ ਰਹਿ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ, ਉਹ ਲੋਕੀ ਕੀ ਕਹਿ ਰਹੇ ਨਹੀਂ ਕਹਿ ਰਹੇ ਕੀ
ਮੈਂ ਮਜੀਠੀਆ ਸਾਹਿਬ ਉਹੀ ਸਵਾਲ ਪੁੱਛਣ ਜਾ ਰਿਹਾ। ਮਜੀਠੀਆ ਸਾਹਿਬ, ਇਹੀ ਸੁੱਖੀ ਰੰਧਾਵਾ ਦੋ ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ, ਔਰ ਹੁਣ ਉਹਨਾਂ ਦੀ ਇਹ ਜਿਹੜੀ
ਹੈਲੋ,
ਇੱਕ ਨਾ ਇੱਕ ਉਹ ਤੁਸੀਂ ਇਹ ਨਹੀਂ ਬੋਲਦੇ, ਇਹਦੇ 'ਚ ਕੋਈ ਹੋਰ ਬੋਲਦਾ।
ਮੈਂ ਪਹਿਲਾਂ ਦਿੱਤਾ ਸੀ, ਉਹ ਬਾਅਦ ਚੋਂ ਆ ਗਏ ਨੇ।
ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ, ਕਿਸੇ ਹੋਰ ਦੀ ਬੋਲੀ ਬੋਲਣ ਡਿਆ।
ਮੈਂ ਪਹਿਲਾਂ ਦਿੱਤਾ ਹੋਇਆ ਸੀ, ਉਹ ਆ ਗਏ ਬਾਅਦ ਚੋਂ।
ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ, ਉਹਨੂੰ ਕਹੇ ਜਗਦੀਸ਼
ਚਾਂਦ ਭਾਈ ਫੋਨ ਤੁਹਾਡਾ ਕਿੱਥੇ ਆ?
ਆਹੋ, ਆਇਆ ਸੀ ਆਲਰੇਡੀ।
ਟਾਈਟਲਰ, ਸੱਜਣ ਕੁਮਾਰ ਤੇ ਰਾਜੀਵ ਗਾਂਧੀ,
ਹਾਂ, ਚਲੇ ਗਏ ਨੇ।
ਚਾਂਦ ਭਾਈ ਦਾ ਵਾ ਫੋਨ ਹੁਣ।
ਉਹ ਪਿੱਛੋਂ ਆਏ ਬਾਅਦ ਚੋਂ।
ਇੰਦਰਾ ਗਾਂਧੀ ਜਿਨ੍ਹਾਂ ਨੇ ਜੈਨੋਸਾਈਡ ਕਰਾਇਆ, ਸ੍ਰੀ ਅਕਾਲ ਤਖਤ ਸਾਹਿਬ ਤੇ
ਥੋੜਾ ਜਿਹਾ ਪਿੱਛੇ ਕਰੋ ਚਾਂਦ ਭਾਜੀ।
ਹੱਥ ਨਾਲ ਦੱਬ ਲੈਂਦੇ।
ਅਟੈਕ ਕਰਾਇਆ, ਉਹਨਾਂ ਬਾਰੇ ਕੀ ਸੋਚਦਾ? ਕਿ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ? ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ Shiromani Akali Dal ਬਾਰੇ ਕੀ ਕਵੇ ਕੀ ਨਾ ਸੋਚੇ, ਇਹਦਾ ਕੋਈ ਮਾਇਨਾ ਨਹੀਂ।
ਮਜੀਠੀਆ ਸਾਹਿਬ, ਗੱਲ- ਸਵਾਲ ਉੱਠਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਵੇਂ ਹੋਈ ਹੈ ਜੀ?
ਕਹਿੰਦੇ ਜਿਹੜੀ ਕਮੇਟੀ ਗਠਿਤ ਕੀਤੀ ਸੀ ਸੱਤ ਮੈਂਬਰੀ, ਉਹਨੇ ਨਹੀਂ ਕੀਤੀ।
ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ?
ਜਿਹੜੀ ਸੱਤ ਮੈਂਬਰੀ ਕਮੇਟੀ ਦੀ ਗੱਲ,
ਮੇਰਾ ਵੀਰ, ਜਿਹੜੀ ਗੱਲ ਤੁਸੀਂ ਕਰਦੇ ਹੋ ਨਾ, ਜਾਂ ਤਾਂ ਤੁਸੀਂ ਫਿਰ ਉਹਨਾਂ ਦੇ ਭੇਜੇ ਆਏ ਹੋ।
ਉਹ ਸਵਾਲ ਹੀ ਪੁੱਛਿਆ ਜੀ ਅਸੀਂ ਤਾਂ,
ਕਿਵੇਂ ਸਵਾਲ, ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ।
ਜੋ ਉਹਨਾਂ ਨੇ ਕੀਤਾ ਜੀ ਅਸੀਂ ਤਾਂ ਹੀ
ਕੀ ਇੱਕ ਅਕਾਲ ਤਖਤ ਸਾਹਿਬ ਨੇ ਕੀ ਕਿਹਾ ਸੀ ਦੱਸੋ ਮੈਨੂੰ? ਕਿੰਨੇ ਮੈਂਬਰੀ ਕਮੇਟੀ ਬਣਾਈ ਸੀ?
ਸੱਤ ਮੈਂਬਰੀ।
ਹਾਂ, ਤੇ ਫਿਰ ਇਹ ਇਹ ਕਿੱਥੋਂ ਆ ਗਈ ਦੂਜੀ? ਔਰ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਆਪਦੇ ਆਪਦੇ ਚੁੱਲ੍ਹੇ ਸਮੇਟੋ। ਇਹ ਸਮੇਟਣ ਦੇ ਆ ਕਿ ਹੋਰ ਬਣਾ ਲਾ ਰਹੇ ਬਣਾ ਰਹੇ? ਜਦੋਂ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਸਾਹਿਬ ਨਹੀਂ ਰਹੇ, ਸੀਨੀਅਰ ਮੋਸਟ ਮੈਂਬਰ ਨਹੀਂ ਰਹੇ, ਇਹ ਦੂਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ। ਦੇਖੋ, ਕਹਿ ਰਿਹਾ ਹੈ ਕਿ ਇਹ ਸ਼ਹੀਦ ਹੋਇਆ, ਸ਼ਹੀਦ ਮੈਂ ਮੰਨਦਾ ਹੋਇਆ, ਮਗਰ ਕੀ ਪਾਕਿਸਤਾਨ ਦੀ I S I ਨੇ ਕੀਤਾ? ਕੀਤਾ ਤਾਂ ਤੁਹਾਡੀ ਫੌਜ ਦੇ ਬੰਦਿਆਂ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰੋਂ ਨਿਕਲੇ ਸੀ। ਜੇ ਭਗਵੰਤ ਮਾਨ ਨੇ ਪਹਿਲੇ ਦਿਨ ਇਸ ਐਮਐਲਏ ਨੂੰ, ਲਾਲਪੁਰਾ ਨਾ ਜੀ ਉਹਦਾ ਨਾਮ, ਜੇ ਉਹਨੂੰ ਠੱਲ ਪਾਈ ਹੁੰਦੀ ਤੇ ਨਾ ਉਸ ਵੇਲੇ ਐਸਐਸਪੀ ਦਾ ਸਾਥ ਦਿੱਤਾ ਹੁੰਦਾ ਜਿਹਨੇ ਇਲੀਗਲ ਮਾਈਨਿੰਗ ਚੈੱਕ ਕੀਤੀ ਸੀ, ਤੇ ਅੱਜ ਇਹ ਦਿਨ ਨਾ ਵੇਖਣਾ ਪੈਂਦਾ। ਜੇ ਇਸ ਨੂੰ ਉਸ ਵੇਲੇ ਠੱਲ ਪਾਈ ਹੁੰਦੀ ਤੇ ਇਹਦੇ ਟੱਬਰ 'ਚ ਉਹ ਹਿੰਮਤ ਨਹੀਂ ਪੈਣੀ ਸੀ ਕਿ ਵਹੀ ਪੋਈ ਦੇ ਗਰੀਬ ਪਰਿਵਾਰ ਦੇ ਅੰਗਹੀਣ ਪਰਿਵਾਰਾਂ ਦੀ ਜ਼ਮੀਨਾਂ ਨੱਪ ਗਏ। ਜੇ ਇਹਨੂੰ ਠੱਲ ਪਾਈ ਹੁੰਦੀ ਤੇ ਜਿਹੜਾ ਬਿਜਲੀ ਦੇ ਬਿੱਲ ਲੈਣ ਗਿਆ ਸੀ ਗੁਰਸਿੱਖ ਅੰਮ੍ਰਿਤਧਾਰੀ ਪੀਐਸਸੀਬੀ ਦਾ ਮੁਲਾਜ਼ਮ ਉਹਨੂੰ ਕੋਈ ਪੱਗ ਨਾ ਲਾਉਂਦਾ, ਉਹਨੂੰ ਕੁੱਟਦਾ ਨਾ। ਜੇ ਠੱਲ ਪਾਈ ਹੁੰਦੀ ਤੇ ਅੱਜ ਉਹ ਜਿਹੜਾ ਸਬ ਇੰਸਪੈਕਟਰ ਸਾਹਿਬ ਨੇ, ਕੀ ਨਾਮ ਦੱਸਿਆ, ਹਾਂਜੀ, ਚਰਨਜੀਤ ਸਿੰਘ, ਉਹ ਅੱਜ ਜਿਉਂਦੇ ਹੁੰਦੇ।
ਚਰਨਜੀਤ ਸਿੰਘ, ਚਰਨਜੀਤ ਸਿੰਘ।
ਇਹ ਹਾਲਾਤ ਪੈਦਾ ਕਿਹਨੇ ਕੀਤੇ ਆ? ਤੇ ਤੁਸੀਂ ਅੱਜ ਸਮਝਦੇ ਹੋ ਕਿ ਤੁਸੀਂ ਸ਼ਹੀਦ ਦਾ ਦਰਜਾ ਦੇ ਕੇ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਦਿਓ। ਕੀ ਉਹਨਾਂ ਬੱਚਿਆਂ ਦਾ ਬਾਪ ਮੁੜਿਓ? ਕਿ ਕਿਸੇ ਦਾ ਜਿਹਦਾ ਪਰਿਵਾਰ ਤੁਸੀਂ ਉਜਾੜਤਾ, ਉਹ ਤੁਹਾਡੀ ਨਲਾਇਕੀ ਕਰਕੇ ਆਈਐਸਆਈ ਦਾ ਸ਼ਿਕਾਰ ਨਹੀਂ ਹੋਇਆ, ਉਹ ਦੇਸ਼ ਲਈ ਲੜਦਾ ਸ਼ਹੀਦ ਹੋ ਜਾਂਦਾ ਤੇ ਸਭ ਨੂੰ ਮਾਣ ਹੋਣਾ ਸੀ ਉਹਦਾ। ਤੁਹਾਡੀ ਨਲਾਇਕੀ ਦਾ ਅੱਜ ਤੁਹਾਡੀ ਲਾਅ ਐਨਫੋਰਸਮੈਂਟ ਜਿਹੜੀ ਫੇਲੀਅਰ ਹੈ, ਉਹਦੇ ਕਰਕੇ ਉਹਨੂੰ ਆਪਦੀ ਜਾਨ ਗਵਾਉਣੀ ਪਈ ਹੈ। ਤੇ ਤੁਸੀਂ ਅੱਜ ਲੋਕਾਂ ਦੀ ਘਾਟਾਂ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਬਾਈ ਸੇਇੰਗ ਇਹ ਉਹਨੂੰ ਇਹ ਸ਼ਹੀਦ ਦਾ ਦਰਜਾ ਦੇ। ਸ਼ਹੀਦ ਉਹ ਹੈਗਾ, ਮਗਰ not fighting for Pakistan against Pakistan. ਉਹ ਸ਼ਹੀਦ ਹੋਇਆ ਤੁਹਾਡੀ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਜਿਹੜੇ ਗੁੰਡੇ ਨਿਕਲੇ ਉਹਨਾਂ ਦੀ ਬਦੌਲਤ। ਜੇ ਇਹਨਾਂ ਨੂੰ ਕੰਟਰੋਲ ਕੀਤਾ ਹੁੰਦਾ, ਠੱਲ ਪਾਈ ਹੁੰਦੀ, ਪਹਿਲਾਂ ਸਖਤੀ ਰੱਖੀ ਰੱਖੀ ਹੁੰਦੀ ਤੇ ਅੱਜ ਚਰਨਜੀਤ ਸਿੰਘ ਹੋਰੀ ਜਿਉਂਦੇ ਹੁੰਦੇ।
ਸਰ, ਇੱਕ ਪਾਸੇ ਗ੍ਰਨੇਡ ਅਟੈਕ ਹੋ ਰਿਹਾ ਹੈ, ਪੁਲਿਸ ਵਾਲਾ ਵੀ ਸ਼ਹੀਦ ਹੋ ਰਿਹਾ, ਰਾਤ ਨੂੰ ਡੀਜੀਪੀ ਸਾਹਿਬ ਜਿਹੜੇ ਜਿਹਦੇ ਨਾਕੇ ਚੈੱਕ ਕਰ, ਤੁਸੀਂ ਕੀ ਸਮਝਦੇ ਹੋ?
ਉਹ ਯਾਰ, ਇਹ ਸਭ ਇੱਕ ਮੀਡੀਆ ਡਰਾਮਾ ਚੱਲ ਰਿਹਾ। ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ ਮਨੋਰੰਜਨ ਕਾਲੀਆ ਸਾਹਿਬ ਦੇ ਜਦ ਮੈਂ ਗਿਆ, ਮੈਂ ਤੁਹਾਨੂੰ ਕਲੀਅਰਲੀ ਕਿਹਾ ਸੀਗਾ ਕਿ ਕੋਈ ਬੰਦਾ ਨਹੀਂ ਫੜਿਆ ਗਿਆ ਅਟੈਕਰ। ਅੱਜ ਇਹ ਗੱਲ ਸਾਬਤ ਹੋ ਗਈ ਹੈ। ਫੜੇ ਕੌਣ ਗਏ ਆ? ਵਿਚਾਰਾ ਰਿਕਸ਼ਾ ਚਾਲਕ ਯਾਰ, ਮਤਲਬ ਜਿਹਦਾ ਆਪਦੀ ਦਿਹਾੜੀ ਤੇ ਕਰਦਾ, ਉਹਨੂੰ ਵਿਚਾਰੇ ਨੂੰ ਪਤਾ ਵੀ ਨਾ ਹੋਵੇ। ਜਿਹੜੇ ਰੀਅਲ ਉਹਦੇ 'ਚ ਪਰਪੇਟ੍ਰੇਟਰ ਸਨ, ਜਿਨ੍ਹਾਂ ਨੇ ਐਕਸ਼ਨ ਕੀਤਾ, ਉਹਨਾਂ 'ਚ ਤਾਂ ਇੱਕ ਵੀ ਨਹੀਂ ਫੜਿਆ ਗਿਆ। ਇੰਟੈਲੀਜੈਂਸ ਸਿਰਫ ਸਿਆਸੀ ਵਿਰੋਧੀਆਂ ਤੇ ਫੋਨ ਟੈਪਿੰਗ ਤੱਕ ਸੀਮਿਤ ਹੋ ਗਈ ਹੈ, ਜਾਂ ਕਾਂਗਰਸ ਦੀ, ਬੀਜੇਪੀ ਦੀ, Shiromani Akali Dal ਦੀ ਅੰਦਰੂਨੀ ਪਾਰਟੀ ਮੀਟਿੰਗ 'ਚ ਕੀ ਹੋ ਰਿਹਾ ਉੱਥੇ ਤੱਕ ਸੀਮਿਤ ਰਹਿ ਗਈ ਹੈ। ਮਗਰ ਜਿਹੜੇ ਦੇਸ਼ ਨੂੰ, ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ, ਟਾਰਗੇਟਡ ਕਿਲਿੰਗ ਕਰ ਰਹੇ ਆ, ਉਹਨਾਂ ਤੇ ਇੰਟੈਲੀਜੈਂਸ ਨਹੀਂ ਲਾਈ ਜਾ ਰਹੀ ਹੈ। ਬੜਾ ਵੱਡਾ ਫੇਲੀਅਰ ਹੈ, ਲੈਪਸ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਜੇ ਇਹੀ ਹਾਲਾਤ ਰਹੇ, ਜੇ ਇੰਟੈਲੀਜੈਂਸ ਦਾ ਇਸੇ ਤਰ੍ਹਾਂ ਮਿਸਯੂਜ਼ ਰਿਹਾ, ਤੇ ਉਹ ਦਿਨ ਦੂਰ ਨਹੀਂ, ਅਫਸੋਸ ਨਾਲ ਕਹਿਣਾ ਪੈਂਦਾ ਕਿ ਕੋਈ ਵੱਡਾ ਲੀਡਰ ਜਾਂ ਕੋਈ ਵੱਡਾ ਧਾਰਮਿਕ ਇਨਸਾਨ ਜਾਂ ਕੋਈ ਅਖਬਾਰ ਦਾ ਵੱਡਾ ਮੁਖੀ ਇਸ ਟਾਰਗੇਟ ਕਿਲਿੰਗ ਦਾ, ਹਿੰਸਾ ਦਾ ਸ਼ਿਕਾਰ ਬਣੂਗਾ। ਔਰ ਮੈਂ ਸਪਸ਼ਟ ਕਹਿ ਰਿਹਾ, ਸਪਸ਼ਟ ਕਹਿ ਰਿਹਾ, ਕਿਉਂਕਿ ਪਹਿਲਾਂ ਵੀ ਹਿਸਟਰੀ ਰਹੀ ਹੈ, ਇਹ ਜੇ ਟਾਰਗੇਟਡ ਅਟੈਕ ਹੁੰਦੇ ਰਹੇ ਜਿਹਦੇ ਨਾਲ ਪੰਜਾਬ 'ਚ ਸ਼ੌਕ ਵੇਵ ਜਾਣ, ਇਹ ਸ਼ੌਕ ਵੇਵ ਭੇਜਣ ਦੀ ਤਿਆਰੀ ਹੈ। ਮਗਰ ਜੇ ਸਰਕਾਰ ਜਾਗ ਜੇ ਤੇ ਬਚਾਅ ਹੋ ਸਕਦਾ, ਨਹੀਂ ਤਾਂ ਇਹ ਖਤਰਨਾਕ ਦਿਨ ਵੇਖਣ ਨੂੰ ਕੋਈ ਦਿਨ ਦੂਰ ਨਹੀਂ।
ਮਜੀਠੀਆ ਸਾਹਿਬ।